ਲੈ ਹੁਣ ਭਾਲਦੀ ਇਹ ਬੁੱਢੀ ਡੋਲਾ, ਸਾਰੀ ਉਮਰ ਦਾ ਮੁੰਡੇ ਦੀ ਲਾਲਚ ਚ ਲੰਘਾਤੀ। ਚੱਲ ਆਪਾਂ ਨੂੰ ਕੀ, ਆਪਾਂ ਤਾਂ ਦੋ ਢਾਈ ਲੱਖ ਰੁਪਇਆ ਕੁੱਟ ਲੈਣਾ ਹੈ। ਕੋਈ ਨਾ ਕਰਦੇ ਆ ਕੋਈ ਹੀਲਾ।
ਖੇਤ ਜਾ ਕੇ ਤਾਂ ਵਧੀਆ ਲੱਗਦਾ ਨਾ ਬਾਪੂ।
ਹਾਂ ਪੁੱਤ ਹਾਂ, ਬਹੁਤ ਵਧੀਆ ਲੈ।
ਮੈਂ ਤਾਂ ਆਈ ਵਾਰ ਆਇਆ ਕਰੂੰਗੀ ਜਿੱਦੇ ਛੁੱਟੀ ਹੋਇਆ ਕਰੂਗੀ ਕਾਲਜ ਤੋਂ।
ਕੁਛ ਤੋੜ ਕੇ ਮੇਰਾ ਉੱਥੇ ਵੱਟ ਤੇ ਰੱਖਿਆ ਪਿਆ, ਬਾਹਲਾ ਨਾ ਤੋੜ, ਉੱਥੇ ਪਿਆ ਸਾਹਮਣੇ।
ਹੈਗਾ
ਹਾਂ, ਆ ਲੈ ਮੂੜੀ ਜੀ ਵੀ ਲਿਪਾ।
ਬਾਪੂ, ਉਹ ਕੌਣ ਆਂਦਾ ਤੁਰਿਆ?
ਉਹ ਤਾਂ।
ਚੱਲ ਠੀਕ ਆ, ਜਾਨੀ ਆ ਮੈਂ ਤਾਂ, ਠੀਕ ਆ।
ਉਹ ਕਿੱਥੇ ਜਾਨੀ ਆ ਤੂੰ? ਗੱਲ ਤਾਂ ਸੁਣ ਮੇਰੀ।
ਓਏ ਤੂੰ ਮੇਰੀ ਬਾਂਹ ਛੱਡ, ਠੀਕ ਹੈ? ਜਾਨੀ ਹੈਗੀ ਮੈਂ ਤਾਂ, ਜਿੱਥੇ ਮੇਰਾ ਪਿਓ ਤੋਰੂਗਾ ਮੈਂ ਉੱਥੇ ਹੀ ਵਗ ਜੂੰਗੀ, ਠੀਕ ਹੈ? ਵਿਚੋਲਾ ਭੇਜਣਾ ਭੇਜ ਦੇ ਇੱਕ ਅੱਧੇ ਦਿਨ ਚ, ਨਹੀਂ ਬਸ ਫਿਰ ਜਿੱਥੇ ਮੇਰੇ ਪਿਓ ਤੋਰ ਦੂ ਮੈਂ ਤਾਂ ਉੱਥੇ ਹੀ ਵਗ ਜੂੰਗੀ, ਠੀਕ ਹੈ? ਦੇਖ ਲੈ ਤੇਰੇ ਮੂੰਹ ਕੋਣੀ ਕੀ ਗੱਲ ਸੁਣਾ, ਹੁਣ ਕੀ ਰਹਿ ਗਿਆ ਸੁਣਨ ਨੂੰ?
ਉਹ ਕੋਈ ਗੱਲ ਵੀ ਸੁਣੀ ਦੀ ਹੁੰਦੀ ਆ ਫਿਰ ਐਂ।
ਨਾ ਬਸ ਠੀਕ ਆ ਬਾਈ।
ਓ ਰੱਬਾ, ਕਦੇ ਮੇਰੀ ਵੀ ਸੁਣ ਲਾ, ਆ ਮਾਂਜਾ ਛੁਡਾ ਦੇ ਹੱਥਾਂ ਚੋਂ, ਮੈਂ ਤਾਂ ਹੁਣ ਥੱਕ ਗਈ, ਹੁੰਦਾ ਨੀ ਮੈਥੋਂ ਤਾਂ ਕੰਮ। ਇੱਕ ਮੈਨੂੰ ਗੋਡਿਆਂ ਨੇ ਆਰੀ ਕਰ ਛੱਡਿਆ। ਤੂੰ ਤਾਂ ਮਾੜਾ ਮੋਟਾ ਤਰਸ ਕਰ ਲੈ ਰੱਬਾ, ਫਰਿਆਦ ਕਰਦੀ ਆ ਤੇਰੇ ਮੂਹਰੇ। ਸਤਿਗੁਰ ਆ ਗਿਆ, ਲੈ ਸ਼ੁਕਰ ਹੈ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਹੈ? ਠੀਕ ਹੈ?
ਠੀਕ ਆ ਜੀ, ਠੀਕ ਆ। ਛੱਡ ਦਿਆ ਕਰੋ ਕੰਮ ਕਾਜ ਵਿਹਲੇ ਹੋਇਆ ਕਰੋ।
ਕਿਵੇਂ ਹੋ ਜਾ ਪੁੱਤ, ਤੂੰ ਛੁਡਾ ਦੇ ਖਹਿੜਾ, ਇਸੇ ਕਰਕੇ ਤਾਂ ਤੈਨੂੰ ਬੁਲਾਇਆ ਹੈ।
ਅੱਛਾ।
ਹਾਂ ਚੱਲ ਆ ਜਾ, ਚਾਹ ਪੀ ਕੇ ਗੱਲ ਕਰਦੇ ਆਂ ਫਿਰ।
ਚਲੋ ਭੂਆ।
ਆ ਜਾ ਅੰਦਰ।
ਹੁਣ ਦੱਸ ਭੂਆ ਕੀ ਕਹਿੰਦੀ ਸੀ ਤੂੰ?
ਦੱਸਦੀ ਆ, ਆਰਾਮ ਨਾਲ ਦੱਸੂ ਤੇ ਆਰਾਮ ਨਾਲ ਤੂੰ ਸੁਣਨੀ ਸਾਰੀਆਂ ਗੱਲਾਂ, ਠੀਕ ਹੈ?
ਹਾਂ ਹਾਂ ਭੂਆ, ਤਾਂ ਸੁਣੇ ਰਿਹਾ ਮੈਂ।
ਹਾਂ ਦੇਖ ਭਾਈ, ਜੇ ਤਾਂ ਤੇਰਾ ਹੁੰਦਾ ਪਾਪਾ ਫਿਰ ਤਾਂ ਮੈਂ ਕੋਈ ਲੋੜ ਹੀ ਨਹੀਂ ਸੀ ਮੱਥਾ ਮਾਰਨ ਦੀ, ਬੰਨ ਸੁਬੋ ਆਪੇ ਹੀ ਕਰ ਦਿੰਦਾ। ਹੁਣ ਚੱਲ ਉਹੀ ਕੰਮ ਤੂੰ ਕਰਦਾ, ਹੁਣ ਤੂੰ ਸੁਣ ਲੈ ਵੀ ਮੇਰੇ ਪੁੱਤ ਨੂੰ ਕਰਾ ਦੇ ਰਿਸ਼ਤਾ। ਆ ਦੇਖ ਕੋਠੀ ਐਡੀ ਵੱਡੀ, ਜ਼ਮੀਨ ਜਾਇਦਾਦ ਆ, ਕਿਸੇ ਚੀਜ਼ ਦਾ ਘਾਟਾ ਨਹੀਂ। ਇਹਨੂੰ ਵਾਰਸ ਵੀ ਕੋਈ ਚਾਹੀਦਾ ਹੈ। ਕਿਵੇਂ ਮਰਜ਼ੀ ਕਰ ਭਾਈ, ਕਿਵੇਂ ਬੰਨ ਸੁੱਭ ਕਰ, ਕਿਵੇਂ ਝੂਠ ਤਪਾਣ ਮਾਰ, ਖੱਬਾ ਸੱਜਾ ਕਰ ਤੇ ਰਿਸ਼ਤਾ ਕਰਾ।
ਭੂਆ, ਮੇਰੇ ਪਾਪੇ ਨੂੰ ਇੰਨੇ ਸਾਲ ਹੋ ਗਏ ਤੁਹਾਡੇ ਨਾਲ ਵਰਤਦੇ ਨੂੰ, ਉਹਨਾਂ ਨੇ ਤਾਂ ਤੁਸੀਂ ਹੁਣ ਤੱਕ ਰਿਸ਼ਤਾ ਨਹੀਂ ਮਨਾਇਆ, ਇੰਨੇ ਰਿਸ਼ਤੇ ਦਿਖਾਤੇ ਮੇਰੇ ਪਾਪੇ ਨੇ ਤੁਹਾਨੂੰ।
ਉਹ ਟਾਈਮ ਟਾਈਮ ਨਾਲ ਹੋ ਗਿਆ ਜਿਹੜਾ ਕੁਛ ਹੋ ਗਿਆ, ਮੈਂ ਉਦੋਂ ਮੈਂ ਨਹੀਂ ਮੰਨੀ। ਹੁਣ ਮੇਰੀਆਂ ਅੱਖਾਂ ਖੁੱਲ ਗਈਆਂ, ਅੱਖਾਂ ਤੋਂ ਪੱਟੀ ਜਿਹੜੀ ਵੱਜੀ ਸੀ ਨਾ ਹੁਣ ਖੁੱਲ ਗਈ। ਹੁਣ ਪੁੱਤ ਤਾਂ ਮੇਰਾ ਐਡੀ ਉਮਰ ਦਾ ਹੋ ਗਿਆ, ਹਾਲੇ ਤਾਈਂ ਮੇਰੇ ਘਰੇ ਕੋਈ ਰੌਣਕ ਨਹੀਂ ਹੈਗੀ। ਪੁੱਤ ਇਹ ਤਾਂ ਤੁਹਾਨੂੰ ਕਰਨਾ ਹੀ ਪਊ, ਨਾਲੇ ਵਿਚੋਲਿਆਂ ਨੂੰ ਤਾਂ ਸਾਰੇ ਢੰਗ ਆਉਂਦੇ ਹੁੰਦੇ ਆ ਕਰਨੇ, ਇਧਰੋਂ ਵੀ ਬੋਝਦੇ ਆ, ਦੋਨੇ ਪਾਸੇ ਹੁੰਦੇ। ਵਿਚੋਲਾ ਕਾਹਦਾ ਹੋਇਆ ਜੇ ਵਿੱਚ ਓਲਾ ਹੀ ਨਾ ਹੋਇਆ ਹੈ?
ਉਹ ਤਾਂ ਠੀਕ ਆ ਭੂਆ, ਹੁਣ ਤੁਸੀਂ ਵੀਰੇ ਦੀ ਉਮਰ ਤਾਂ ਦੇਖੋ ਕਿੰਨੀ ਹੋ ਰਹੀ ਹੈ, ਚਾਲੀ ਤੋਂ ਟੱਪ ਗਿਆ, ਦੇਖ ਲਓ ਕਲਫ ਕਰਦਾ ਉਹ।
ਹਾਂ ਕੋਈ ਨੀ, ਸਾਰਾ ਕੁਝ ਢੱਕਿਆ ਜਾਂਦਾ ਹੁੰਦਾ ਹੈ ਤੇ ਤੁਹਾਡੇ ਸਾਰੇ ਹੁੰਦਾ ਵਿਚੋਲਿਆਂ ਦੇ। ਤੇ ਅਮ, ਉਹੀ ਤਾਂ ਮੈਂ ਗੱਲ ਕਰਦੀ, ਤੈਨੂੰ ਜਵਾਨੀ ਭਰ ਛਾਂਪ ਪਾ ਦੂੰ।
ਫਿਰ ਐਂ ਕਰ ਭੂਆ, ਸਾਡੇ ਨਾਲ ਗਵਾਂਢੀ ਪਿੰਡ 'ਚ ਹੈ ਕੁੜੀ, ਸਾਲ ਡੇਢ ਸਾਲ ਰਹਿ ਕੇ ਆਈ ਹੈ ਕਿਸੇ ਨੂੰ, ਵਿਆਹ ਹੋ ਗਿਆ ਸੀਗਾ, ਜਵਾਕ ਹੈ, ਉਹਦੇ ਨਾਲ ਕਰਾ ਦਿੰਨੇ ਆ ਫਿਰ ਮੁੰਡੇ ਦਾ ਰਿਸ਼ਤਾ।
ਹੂੰ। ਅੱਛਾ। ਅੱਛਾ। ਹੂੰ। ਬੂ ਵੇ, ਤੈਨੂੰ ਜਮਾ ਹੀ ਸੰਗ ਨਹੀਂ ਆਉਂਦੀ ਆਹ ਗੱਲ ਕਰਦੇ ਨੂੰ? ਹੁਣ ਜਵਾਕ ਵਾਲੀ ਲੈ ਆਉਂਗੀ ਮੈਂ ਵਿਆਹ ਕੇ ਘਰੇ ਆਪਦੀ ਨੂੰ, ਇਹ ਗੱਲ ਨਹੀਂ ਬਣਦੀ ਹੈਗੀ ਵੀਰ। ਮੈਂ ਤੈਨੂੰ ਨਾ, ਮੈਨੂੰ ਨਹੀਂ ਪਤਾ, ਚੁਆਨੀ ਨਾਲ ਨਹੀਂ ਸਰਦਾ।
ਹੋਰ ਕੀ ਕਰੀਏ, ਹੋਰ ਹੁਣ ਕਿਹੜੀ ਕੁੜੀ ਮਿਲੂਗੀ?
ਮੈਂ ਤਾਂ ਤੈਨੂੰ ਜੇ ਤੂੰ ਨਗਦ ਪੈਸੇ ਲੈਣੇ ਉਹ ਲੈ ਲਈ, ਤੇ ਹੋਰ ਦੱਸ ਕੜਾ ਪਾ ਦੂੰ, ਪਰ ਚੱਜ ਦੀ ਨੂੰ ਹੋਵੇ ਮੇਰੇ ਘਰੇ ਫਿਰਦੀ ਸੋਹਣੀ ਲੱਗੇ। ਜਵਾਕ ਵਾਲੀ ਮੈਂ ਦੱਸ ਕੀ ਕਰਨੀ ਹੈਗੀ?
ਮੇਰੀ ਗੱਲ ਤਾਂ ਸੁਣ ਭੂਆ, ਅੱਜ ਕੱਲ ਕੁੜੀਆਂ ਪੜ੍ਹੀਆਂ ਲਿਖੀਆਂ ਰਹਿ ਹੋ ਗਈਆਂ, ਪਹਿਲਾਂ ਵਾਲੇ ਜ਼ਮਾਨੇ ਨਹੀਂ ਰਹੇ ਹੁਣ। ਹਰੇਕ ਮੁੰਡਾ ਪੜ੍ਹਿਆ ਲਿਖਿਆ ਭਾਲਦੀ ਹੈ ਕੁੜੀ।
ਵੇ ਗੱਲ ਸੁਣ ਵੇ, ਜੇ ਕਰਾਉਣਾ ਹੋਵੇ ਨਾ ਵਿਚੋਲਾ ਸਭ ਕੁਝ ਕਰਾਉਂਦਾ, ਉਹ ਵਿਚੋਲੇ ਦੇ ਟਿੱਬਿਆਂ ਤੇ ਚਾੜ ਦਿੰਦੇ ਆ ਪਾਣੀ, ਇਹ ਤਾਂ ਗੱਲ ਹੀ ਕੁਛ ਨਹੀਂ। ਘਾਟਾ ਕਾਹਦਾ ਘਰੇ ਮੇਰੇ, ਐਂ ਤਾਂ ਦੱਸ ਦੇ ਤੂੰ।
ਘਾਟਾ ਤਾਂ ਨਹੀਂ ਹੈਗਾ ਭੂਆ, ਅੱਜ ਕੱਲ ਲੋਕ ਜ਼ਮੀਨਾਂ ਨਹੀਂ ਦੇਖਦੇ, ਪੜ੍ਹਿਆ ਲਿਖਿਆ ਵੀ ਦੇਖਦੇ ਨੇ, ਆਪਦਾ ਹਾਣ ਦਾ ਮੁੰਡਾ ਦੇਖਦੀਆਂ ਨੇ ਕੁੜੀਆਂ।
ਪੜਿਆ ਲਿਖਿਆ ਥੋੜਾ ਜੱਸੀ, ਬਥੇਰਾ ਪੜਿਆ ਹੈ।
ਪੜ੍ਹਿਆ ਲਿਖਿਆ ਤਾਂ ਹੈਗਾ, ਗੱਲ ਤਾਂ ਉਮਰ ਦੀ ਹੈ।
ਤੇ ਸਭ ਕੁਛ ਲੁਕ ਜਾਂਦਾ ਹੁੰਦਾ ਹੈ, ਇਹ ਵਿਚੋਲਿਆਂ ਦੇ ਸਾਰੇ ਹੁੰਦਾ। ਤੂੰ ਵਾਰੀ ਵਾਰੀ ਉਮਰ ਉਮਰ ਨਾ ਕਰੀ ਜਾ, ਮੈਨੂੰ ਉਹੀ ਗੱਲ ਫੇਰ ਗੁੱਸਾ ਨਾ ਚੜਾ ਮੈਨੂੰ। ਤੇ ਜਿਹੜਾ ਤੁਹਾਡਾ ਕੰਮ ਹੈ ਤੂੰ ਉਹ ਕਰ, ਜਿਹੜਾ ਤੂੰ ਕਹੇਗਾ ਮੈਂ ਤੇਰਾ ਮਾਨ ਤਾਨ ਉਹ ਤੋਂ ਵੱਧ ਭਾਵੇਂ ਕਰ ਦਿਆਂ, ਘੱਟ ਨਹੀਂ ਕਰਦੀ। ਹੋਰ ਦੱਸ।
ਚੱਲ ਕੋਈ ਨਾ ਭੂਆ, ਫਿਰ ਜਿੱਥੇ ਤੱਕ ਇੰਨੀ ਆਪਣੀ ਲੰਮੀ ਰਿਸ਼ਤੇਦਾਰੀ ਹੈਗੀ, ਮੈਂ ਜ਼ਰੂਰ ਤੇਰੇ ਵਾਸਤੇ ਕੋਸ਼ਿਸ਼ ਕਰੂੰਗਾ ਜਿੱਥੇ ਤੱਕ ਹੋ ਸਕੇ।
ਹੋ ਸਕੇ ਨਹੀਂ ਕਰਨਾ ਹੈ, ਪੱਕਾ।
ਹਾਂ ਹਾਂ ਕੋਈ ਨਾ, ਬਸ ਕਹਿ ਦਿਆ ਨਾ ਤੁਹਾਨੂੰ, ਕਰਵਾ ਦੂੰਗਾ ਮੈਂ, ਕੋਈ ਗੱਲ ਨਹੀਂ।
ਬਸ ਹਾਂ ਮੈਂ ਮੈਂ ਅਮ, ਆਹ ਰੋਜ਼ ਚੁੱਲ੍ਹੇ 'ਚ ਮੱਥਾ ਮਾਰਦੀ ਆ, ਮੈਥੋਂ ਨੀ ਵੱਜਦੀਆਂ ਫੂਕਾਂ, ਤੇ ਆ ਗੋਡੇ ਪਵਾਏ ਹੋਏ ਜਿਹੜੇ ਬਹਿਣ ਨਹੀਂ ਦਿੰਦੇ, ਬਹੁਤ ਔਖੀ ਆ ਮੈਂ। ਮਾੜਾ ਮੋਟਾ ਮੇਰੇ ਕੰਨੀ ਸੋਚ ਲਾ ਵੀ ਭੂਆ ਇੰਨੀ ਔਖੀ ਐ।
ਉਹ ਤਾਂ ਪਤਾ ਮੈਨੂੰ ਭੂਆ, ਪਰ ਜੇ ਤੁਸੀਂ ਪਹਿਲਾਂ ਇਹ ਦਾਜ ਦੇ ਲਾਲਚੀ ਨਾ ਹੁੰਦੇ ਤਾਂ ਦਿਨ ਨਾ ਦੇਖਣੇ ਪੈਂਦੇ ਤੁਹਾਨੂੰ।
ਬਸ ਫਿਰ ਲਾਲਚ ਬੁਰੀ ਬਲਾ, ਐਵੇਂ ਤਾਂ ਨਹੀਂ ਕਿਹਾ ਸਿਆਣਿਆਂ ਨੇ।
ਆ ਪਰ ਉਹੀ ਤਾਂ ਭੁਗਤ ਰਹੇ ਹੋ ਹੁਣ।
ਹਾਂ, ਉਹੀ ਭੁਗਤੀ ਨਹੀਂ ਮੈਂ ਭੁਗਤਦੀ ਆ।
ਹੋਰ ਹੁਣ ਤਾਂ ਕਿੱਦੇ ਦੇ ਜਵਾਕ ਨਿਆਣੇ ਖੜਿਆਰੀ ਹੁੰਦੀ ਤੇ ਗੋਦੀ 'ਚ।
ਸਹੀ ਗੱਲ ਆ, ਸਹੀ ਗੱਲ ਆ ਪੁੱਤ।
ਹੋਰ
ਚੱਲ ਤੂੰ ਹੁਣ ਹਿੰਮਤ ਕਰ ਹਾੜੇ ਮੇਰਾ ਪੁੱਤ, ਇੰਨੀ ਗੱਲ ਪਗਾ ਦੇ ਮੇਰੀ।
ਕੋਈ ਨਾ ਕੋਈ ਨਾ ਭੂਆ, ਕਹਿ ਬਸ ਤੈਨੂੰ ਕੋਈ ਨਾ ਕਰਵਾ ਦੂੰਗਾ ਪੱਕਾ।
ਚੱਲ ਚੰਗਾ, ਤੂੰ ਬੈਠ, ਮੈਂ ਚਾਹ ਦੀ ਘੁੱਟ ਬਣਾਉਣੀ ਆ।
ਠੀਕ ਆ।
ਹਾਂ।
ਲੈ ਹੁਣ ਭਾਲਦੀ ਇਹ ਬੁੱਢੀ ਡੋਲਾ, ਸਾਰੀ ਉਮਰ ਦਾ ਮੁੰਡੇ ਦੀ ਲਾਲਚ ਚ ਲੰਘਾਤੀ। ਚੱਲ ਆਪਾਂ ਨੂੰ ਕੀ, ਆਪਾਂ ਤਾਂ ਦੋ ਢਾਈ ਲੱਖ ਰੁਪਇਆ ਕੁੱਟ ਲੈਣਾ ਹੈ। ਕੋਈ ਨਾ ਕਰਦੇ ਆ ਕੋਈ ਹੀਲਾ।
ਪੁੱਤ ਇਹ ਬਾਹਲਾ ਨਾ ਤੋੜੀ ਪੁੱਤ ਪਾਲਕ, ਫੇਰ ਨਾ ਬਾਹਲਾ ਲੋਟ ਨਹੀਂ ਆਉਂਦਾ। ਥੋੜੇ ਜਿਹੇ ਮੇਥੇ ਵੀ ਤੋੜ ਲੈ ਹਨਾ।
ਮੈਂ ਤੋੜ ਲਾਂਗੇ, ਲਾਲ ਭੁਰਜੀ ਵੀ ਬਣਾ ਲਾਂਗੇ।
ਆਹੋ, ਆਲੂ ਦੇ ਤਾਂ ਪਏ ਨੇ ਘਰੇ, ਉਹ ਵੀ ਤੋੜ ਲੈਣ ਪਾਏ ਜਾਣਗੇ।
ਬਾਪੂ ਉਹਨਾਂ ਨੂੰ ਦੇਖ ਲੈ ਨਾ, ਕੇਂਗਰੇ ਹੋ ਰਹੇ ਹੋਣੇ ਜੇ।
ਓਏ ਹਾਲੇ ਤਾਂ ਲੱਗੇ ਨਹੀਂ ਪੁੱਤ, ਆਹ ਮੂਲੀਆਂ ਨੇ ਇੱਧਰ, ਇੱਕ ਦੋ ਖਿੱਚ ਲੈ ਵਿੱਚ ਹੈਨਾ।
ਆ ਲੈ।
ਖੇਤ ਜਾ ਕੇ ਤਾਂ ਵਧੀਆ ਲੱਗਦਾ ਨਾ ਬਾਪੂ।
ਹਾਂ ਪੁੱਤ ਹਾਂ, ਬਹੁਤ ਵਧੀਆ ਲੈ।
ਮੈਂ ਤਾਂ ਆਈ ਵਾਰ ਆਇਆ ਕਰੂੰਗੀ ਜਿੱਦੇ ਛੁੱਟੀ ਹੋਇਆ ਕਰੂਗੀ ਕਾਲਜ ਤੋਂ।
ਕੁਛ ਤੋੜ ਕੇ ਮੇਰਾ ਉੱਥੇ ਵੱਟ ਤੇ ਰੱਖਿਆ ਪਿਆ, ਬਾਹਲਾ ਨਾ ਤੋੜ, ਉੱਥੇ ਪਿਆ ਸਾਹਮਣੇ।
ਹੈਗਾ
ਹਾਂ, ਆ ਲੈ ਮੂਲੀ ਜੀ ਵੀ ਫੜ।
ਬਾਪੂ, ਉਹ ਕੌਣ ਆਉਂਦਾ ਤੁਰਿਆ?
ਉਹ ਤਾਂ ਪੁੱਤ ਸਤਿਗੁਰ ਆਉਂਦਾ ਮੈਨੂੰ ਮਿਲ। ਤੂੰ ਐਂ ਕਰ ਪੁੱਤਾ, ਧੋ ਲੈ ਉੱਥੇ ਜਾ ਕੇ ਲੱਗੀ ਤੇ ਧੋ ਲੈ ਸਮਾਨ ਜਾ।
ਚੱਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਸਤਿ ਬਹੁਤ ਵਧੀਆ,
ਹੋਰ ਠੀਕ ਹੋ ਜੀ? ਹੋਰ ਸਿਹਤਾਂ?
ਬਸ ਕਾਇਮ ਹੈ ਸੇਤਾ ਦਾ।
ਪਹਿਲਾਂ ਮੈਂ ਘਰ ਵੱਲ ਗਿਆ ਸੀ, ਉਹ ਕਹਿੰਦੇ ਬਾਹਰ ਗਏ ਨੇ ਖੇਤਾਂ ਵੱਲ।
ਅੱਛਾ ਅੱਛਾ। ਉਹ ਗੱਲ ਐ ਸੀ ਜਿਹੜਾ ਵੀ ਛੁੱਟੀ ਸੀ ਬੱਚਿਆਂ ਨੂੰ, ਤੇ ਇਹਨਾਂ ਨੂੰ ਵੀ ਸ਼ੌਂਕ ਰਹਿੰਦਾ ਖੇਤ ਆਉਣ ਦਾ ਹੈ, ਤੇ ਫਿਰ ਫਿਰ ਦੋਨੇ ਜਾਣੇ ਅਸੀਂ ਤੁਰੇ, ਫਿਰ ਤੈਨੂੰ ਘਰੇ ਕਿਵੇਂ ਮਿਲ ਲਏ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ। ਹੋਰ ਫਸਲਵਾੜੀ ਵਧੀਆ?
ਹਾਂ ਬਸ ਠੀਕ ਹੈ, ਸਾਹਮਣੇ ਹੀ ਹੈ ਤੇਰੇ, ਜਿਹੇ ਜਿਹਾ ਕੁਛ ਹੈ ਚੱਲੀ ਜਾਂਦਾ।
ਠੀਕ ਹੈ। ਤੇ ਇਹ ਲੜਕੀ ਹੈ ਜੀ ਆਪਣੀ?
ਹਾਂ, ਇਹ ਲੜਕੀ ਹੈ ਭਾਈ।
ਠੀਕ ਹੈ ਜੀ।
ਕਿਵੇਂ ਕੋਈ ਬਣੀ ਗੱਲਬਾਤ ਤੈਨੇ ਤੇ ਜਿਹੜੀ ਗੱਲ ਕਿ?
ਹਾਂ, ਮੈਂ ਕੀਤੀ ਸੀ ਗੱਲ ਦੋ ਤਿੰਨ ਪਾਸੇ।
ਅੱਛਾ ਅੱਛਾ, ਆ ਜਾ ਫਿਰ ਆਪਾਂ ਬਹਿਨੇ ਆ ਉੱਥੇ, ਕਰਦੇ ਆ ਗੱਲਬਾਤ।
ਹਾਂ। ਠੀਕ ਹੈ ਜੀ। ਠੀਕ ਹੈ।
ਹਾਂ ਭਾਈ ਸਤਿਗੁਰਾ, ਜਿਹੜੇ ਤੈਨੂੰ ਕੰਮ ਵਾਸਤੇ ਮੈਂ ਕਿਹਾ ਸੀ ਗੁੱਡੀ ਦੇ ਰਿਸ਼ਤੇ ਵਾਸਤੇ, ਉਹਦੇ ਬਾਰੇ ਭਾਈ ਕੋਈ ਲਿਆਇਆ ਸੁਨੇਹਾ ਤੂੰ?
ਹਾਂਜੀ ਹਾਂਜੀ, ਮੈਨੂੰ ਹੋ ਗਏ ਦਸ ਕੁ ਦਿਨ, ਮੈਂ ਤੁਹਾਡੇ ਕੋਲ ਉੱਥੇ ਕੰਮ 'ਚ ਹੀ ਫਿਰਦਾ ਸੀਗਾ ਜੀ।
ਅੱਛਾ
ਹਾਂ, ਮੈਂ ਦੋ ਤਿੰਨ ਰਿਸ਼ਤੇ ਤਾਂ ਦੇਖੇ ਨੇ ਜੀ।
ਅੱਛਾ ਅੱਛਾ
ਉਹਨਾਂ 'ਚੋਂ ਇੱਕ ਰਿਸ਼ਤਾ ਮੈਨੇ ਦੇਖਿਆ, ਵਧੀਆ ਵੀ ਆ, ਵਧੀਆ ਅਠਾਰਾਂ ਕਿੱਲੇ ਜ਼ਮੀਨ ਵੀ ਆਉਂਦੀ ਆ ਮੁੰਡਿਆਂ ਨੂੰ।
ਅੱਛਾ।
ਪਰ
ਪਰ ਪਰ ਤੂੰ ਫਿਰ ਗਾਹਾਂ ਦੱਸ ਵੀ ਕੀ ਗੱਲ ਹੈ, ਜੇ ਜ਼ਮੀਨ ਵੀ ਹੈ, ਮੁੰਡਾ ਵੀ ਦੱਸਦਾ ਹੈ, ਕੀ ਗੱਲ ਹੈ ਫਿਰ? ਉਹ
ਹੋਰ ਤਾਂ ਠੀਕ ਹੈ ਜੀ ਸਾਰਾ ਕੁਛ, ਥੋੜ੍ਹੀ ਜਿਹੀ ਮੁੰਡੇ ਦੀ ਨਾ ਉਮਰ ਵੱਡੀ ਹੈ ਜੀ ਲੜਕੀ ਨਾਲੋਂ।
ਵੱਡੀ ਹੈ ਉਮਰ?
ਹਾਂ ਜੀ।
ਕਿੰਨੀ ਕੁ ਵੱਡੀ ਹੈ ਉਮਰ?
ਬਸ ਆਹੀ ਅੰਕਲ ਜੀ, ਪੰਜ ਸੱਤ ਸਾਲਾਂ ਦਾ ਫਰਕ ਹੋਊਗਾ।
ਉਹ ਛੇਰਾ ਪੰਜ ਸੱਤ ਸਾਲਾਂ ਦਾ ਤਾਂ ਕੋਈ ਫਰਕ ਨਹੀਂ ਹੈ, ਜ਼ਿਆਦੇ ਵੱਡਾ ਨਾ ਹੋਵੇ। ਜਿਵੇਂ ਤੂੰ ਦੋ ਗੱਲਾਂ ਬੋਲਤੀਆਂ ਪੰਜ ਸੱਤ ਸਾਲ, ਹੈ ਨਾ?
ਨਹੀਂ ਨਹੀਂ, ਇੰਨਾ ਕੁ ਹੈ ਬਾਪੂ।
ਹਾਂ, ਉਹ ਤਾਂ ਠੀਕ ਹੈ ਗੱਲ ਵੀ, ਗੱਲ ਇਹ ਹੈ ਵੀ ਉਹ ਪਰਿਵਾਰ ਠੀਕ ਹੈ, ਕੁਛ ਖਾਂਦਾ ਪੀਂਦਾ ਤਾਂ ਨਹੀਂ?
ਅੰਕਲ, ਪਰਿਵਾਰ ਤਾਂ ਬਹੁਤ ਵਧੀਆ ਹੈ, ਬਾਕੀ ਆਪਣੀ ਦੂਰ ਦੀ ਰਿਸ਼ਤੇਦਾਰੀ ਚੋਂ ਆ ਮੁੰਡਾ ਜੀ। ਬਾਕੀ ਆਪਾਂ ਕਿਹੜਾ ਹੁਣੇ ਰਿਸ਼ਤੇਦਾਰੀ ਅ, ਕਰਨ ਲੱਗੇ ਆ ਜੀ ਉਹਨਾਂ ਨਾਲ।
ਉਹ ਭਾਈ ਉਹ ਭਾਈ ਇਹ ਗੱਲ ਤਾਂ ਤੇਰੀ ਵਧੀਆ ਲੱਗੀ ਮੈਨੂੰ ਵੀ ਦੂਰ ਦੀ ਰਿਸ਼ਤੇਦਾਰੀ ਚੋਂ ਹੈ, ਠੀਕ ਹੈ ਕਿ ਨਹੀਂ? ਇਹ ਵੀ ਕਹਿਣਾ ਵੀ ਮੁੰਡਾ ਕੁਛ ਖਾਂਦਾ ਪੀਂਦਾ ਨਹੀਂ, ਪਰ ਧੀਆਂ ਦੇ ਪਿਓ ਨੂੰ ਤਾਂ ਨਾ ਸੌ ਥਾਈਂ ਦੇਖਣਾ ਪੈਂਦਾ ਹੈ। ਇੱਕ ਦਿਨ ਟਾਈਮ ਕੱਢ ਲੈ, ਟਾਈਮ ਦੇ ਦੇ ਮੈਨੂੰ, ਆਪਾਂ ਜਾ ਆਵਾਂਗੇ, ਦੇਖ ਆਵਾਂਗੇ।
ਹਾਂ ਹਾਂ, ਉਹ ਕੋਈ ਗੱਲ ਨਹੀਂ ਜੀ, ਤੁਹਾਨੂੰ ਵਧੀਆ ਲੱਗੂਗਾ ਆਪਾਂ ਰਿਸ਼ਤਾ ਅੱਗੇ ਵਧਾ ਲਾਂਗੇ ਜੀ, ਨਹੀਂ ਤੁਹਾਡੀ ਮਰਜ਼ੀ ਹੈ ਜੀ।
ਹੈਂ? ਨਹੀਂ, ਦੇਖਣਾ ਤਾਂ ਪਊਗਾ ਹੀ ਆਪਣਾ ਜਾ ਕੇ ਤੇ ਦੇਖਾਂਗੇ।
ਉਹ ਜੀ ਆਪਣੀ ਜ਼ਿੰਮੇਵਾਰੀ ਹੈ, ਰਿਸ਼ਤੇਦਾਰ ਬਹੁਤ ਵਧੀਆ ਨੇ ਜੀ।
ਉਹ ਕਿਸੇ ਚੀਜ਼ ਦੇ ਲਾਲਚੀ ਤਾਂ ਨਹੀਂ ਹਨ?
ਉਹ ਤਾਂ ਜੀ ਮਾੜਾ ਮੋਟਾ ਤਾਂ ਹੁੰਦੀ ਆ ਜੀ, ਕਰਨਾ ਹੀ ਹੈ ਜੀ। ਬਾਕੀ ਤੁਸੀਂ ਤਾਂ ਜੀ ਸਾਰਾ ਕੁਛ ਧੀਏ ਵਾਸਤੇ ਕਰਨਾ ਹੁੰਦਾ ਜੀ, ਅੱਗੇ ਕਿਹੜਾ।
ਨਹੀਂ ਨਹੀਂ, ਇੰਨਾ ਤਾਂ ਮਾਂ ਬਾਪ ਕਰਦੇ ਹੀ ਹੈ, ਜਿਹੋ ਜਿਹਾ ਆਪਣਾ ਰੀਤੀ ਰਿਵਾਜ ਹੈ ਉਹ ਤਾਂ ਆਪਾਂ ਕਰਾਂਗੇ ਹੀ।
ਹਾਂ, ਮਾੜਾ ਮੋਟਾ ਤਾਂ ਤੁਹਾਨੂੰ ਪਤਾ ਹੀ ਆ ਜੀ, ਦੇਣਾ ਹੀ ਪਊਗਾ ਜੀ।
ਹਾਂ, ਕੋਈ ਗੱਲ ਨਹੀਂ, ਕਰ ਦਿਆਂਗੇ। ਤੇ ਕਿਸੇ ਵੀ ਗੱਲ ਦਾ ਫਿਕਰ ਨਾ ਕਰ, ਤੂੰ ਟਾਈਮ ਕੱਢ ਲੈ, ਆਪਾਂ ਜਾ ਆਵਾਂਗੇ ਤਾਂ ਜਾਏ ਤੂੰ ਪਤਾ ਲੱਗੂ ਆਪਾਂ ਨੂੰ।
ਹਾਂ ਹਾਂ ਜੀ, ਜ਼ਰੂਰ ਜਾਵਾਂਗੇ ਜੀ, ਜ਼ਰੂਰ।
ਠੀਕ ਹੈ, ਚੱਲੀਏ ਫਿਰ ਘਰੇ ਚੱਲੀਏ, ਚਾਹ ਪਾਣੀ ਵੀ ਬਣਾਵਾਂਗੇ ਤੇਰੇ ਵਾਸਤੇ।
ਚਲੋ ਜੀ ਚਲੋ, ਠੀਕ ਹੈ ਜੀ।
ਹੈਂ?
ਹਾਂਜੀ।
ਲਾਵਾਂ ਫੋਨ, ਕਿੱਥੇ ਰਹਿ ਗਈ?
ਹੈਲੋ, ਹਾਂ ਰਾਜ, ਕਿੱਥੇ ਐ? ਆ ਜਾਗਾ ਯਾਰ, ਇੰਨੇ ਸ਼ੋਅ ਦਾ ਟਾਈਮ ਟੱਪ ਜੂਗਾ। ਇੰਨਾ ਸੋਹਣਾ ਸ਼ੋਅ ਹੈ। ਉਹ ਪਤਾ ਕੀ ਗੱਲ ਹੈ, ਨਾਲੇ ਅੱਜ ਛੁੱਟੀ ਸੀਗੀ ਕਾਲਜ ਚੋਂ। ਤੈਨੂੰ ਤਾਂ ਕੰਮਾਂ ਤੋਂ ਹੀ ਨਹੀਂ ਵਿਹਲ ਮਿਲਦੀ ਯਾਰ। ਚੱਲ ਤੂੰ ਐਂ ਕਰ, ਦਸ ਦਸ ਮਿੰਟਾਂ 'ਚ ਆ ਜਾ ਫਿਰ। ਹਾਂ, ਜਲਦੀ ਆ ਜਾ ਫਿਰ। ਠੀਕ ਹੈ। ਇਹ ਵੀ ਭੈਣ ਦਾ ਪੰਗਾ ਹੀ ਹੁੰਦਾ ਯਾਰ। ਕੀ ਹੋ ਰਿਹਾ ਦੋ ਤਿੰਨ ਦਿਨਾਂ ਦਾ? ਨਾ ਤਾਂ ਤੂੰ ਫੋਨ ਚੱਕਦੀ ਏ, ਨਾ ਕੋਈ ਮੈਸੇਜ ਦਾ ਰਿਪਲਾਈ ਕਰਦੀ ਏ।
ਹੋਣਾ ਕੀ ਸੀਗਾ,
ਕੀ ਚੱਲ ਰਿਹਾ ਹੈ?
ਚੱਲਣਾ ਕੀ ਹੈਗਾ, ਬਾਪੂ ਹੋਣੀ ਰਿਸ਼ਤਾ ਦੇਖਦੇ ਫਿਰਦੇ ਹੈਗੇ।
ਐਡੀ ਛੇਤੀ ਕੀ ਹੋਇਆ ਰਿਸ਼ਤੇ ਨੂੰ?
ਲੈ ਐਡੀ ਛੇਤੀ ਕੀ ਹੋਇਆਗਾ, ਮਾਂ ਬਾਪ ਨੂੰ ਤਾਂ ਹੁੰਦਾ ਹੀ ਆ ਵੀ ਆਪਾਂ ਭਾਰ ਤਾਰੀਏ ਆਪਦੇ ਸਿਰ ਤੋਂ, ਉਹ ਆਪਦੀ ਜਗ੍ਹਾ ਤੇ ਸਹੀ ਹੈਗਾ।
ਇੰਨੀ ਜਲਦੀ ਵੀ ਨਹੀਂ ਕਰਦੇ ਹੁੰਦੇ।
ਜਲਦੀ ਕਿਉਂ? ਤੈਨੂੰ ਮੈਂ ਕਿੱਦਣ ਦੀ ਕਹਿਣ ਲੱਗ ਰਹੀ ਹੈਗੀ ਵੀ ਤੁਸੀਂ ਆਪਦੇ ਘਰੇ ਗੱਲ ਕਰ ਲਓ, ਘਰੇ ਗੱਲ ਕਰ ਲਓ।
ਕੋਈ ਨਹੀਂ, ਫਿਰ ਆਪਾਂ ਕੋਈ ਨਾ ਕੋਈ ਵਿਚੋਲਾ ਪਾ ਲੈਂਦੇ ਹਾਂ।
ਸਾਲ ਡੇਢ ਸਾਲ ਹੋ ਗਿਆ ਆਪਾਂ ਨੂੰ ਗੱਲ ਕਰਦੇ ਨੂੰ, ਐਵੇਂ ਹੀ ਲੱਗਦਾ ਕਿ ਜੇ ਹੁਣ ਤੁਸੀਂ ਗੱਲ ਕੀਤੀ ਹੁੰਦੀ ਨਾ ਤਾਂ ਮੰਮੀ ਡੈਡੀ ਨੂੰ ਦੱਸਿਆ ਹੁੰਦਾ ਤਾਂ ਹੁਣ ਤੁਸੀਂ ਪੜਾਕਦੇ ਨੇ ਆ ਜਾਂਦੇ ਮੇਰੇ ਘਰੇ।
ਉਹ ਆਪਾਂ ਵਿਚੋਲਾ ਪਾ ਲੈਂਦੇ ਹਾਂ ਕੋਈ ਵਿੱਚ।
ਆਪਦਾ ਕੁਛ ਮਰਜ਼ੀ ਕਰ, ਠੀਕ ਹੈ? ਨਹੀਂ ਫਿਰ ਜਿੱਥੇ ਮੇਰੇ ਪਿਓ ਤੋਰੂਗਾ ਮੈਂ ਤਾਂ ਉੱਥੇ ਹੀ ਜਾਊਂਗੀ, ਫੇਰ ਨਾ ਤੂੰ ਮੈਨੂੰ ਕੁਛ ਕਹੀਂ, ਤਾਨੇ ਮਿਹਣੇ ਜੀ ਮਾਰੀ।
ਐਂ ਕਿਵੇਂ ਕਰਾ ਲੇਂਗੀ ਵਿਆਹ ਤੂੰ? ਤੇ ਮੈਂ ਕਿੱਧਰ ਜਾਊਂਗਾ?
ਨਾ ਕਰਾਉਂਗੀ ਨਹੀਂ ਹੋਰ। ਅੱਛਾ ਮੈਂ ਤੇਰੇ ਮੂੰਹ ਕਨੀ ਦੇਖੀ ਚੱਲਾਂ ਵੀ ਤੂੰ ਅੱਜ ਵੀ ਵਿਚੋਲਾ ਭੇਜੇਗਾ, ਕੱਲ ਵੀ ਭੇਜੇਗਾ।
ਪਾ ਚੱਲਦੇ ਆ ਫਿਰ।
ਲੈ ਐਂ ਕਿਵੇਂ ਭੱਜ ਚੱਲਦੇ ਆਂਗੇ, ਮੈਂ ਮੂੰਹ ਨਹੀਂ ਜਾਂਦੀ ਹੈ ਕਿਤੇ, ਠੀਕ ਆ? ਸਿੱਧਾ ਹੋ ਕੇ ਵਿਚੋਲਾ ਭੇਜ ਦੇ ਘਰੇ, ਜੇ ਨਾ ਵਿਚੋਲਾ ਭੇਜੇ ਜਿੱਥੇ ਮੇਰਾ ਪਿਓ ਕਰੂਗਾ ਮੈਂ ਤਾਂ ਉੱਥੇ ਹੀ ਵਿਆਹ ਕਰਾਉਂਗੀ। ਐਵੇਂ ਹੀ ਲੱਗਦਾ ਮੇਰੇ ਪਿਓ ਨੇ ਨਾ ਮੈਨੂੰ ਨਿੱਕੀ ਜਿਹੀ ਨੂੰ ਪਾਲਿਆ, ਮੇਰੀ ਮਾਂ ਤਾਂ ਕਿੱਦੇ ਦੀ ਛੱਡ ਕੇ ਮੁੱਕ ਗਈ ਮੈਨੂੰ, ਉਹਨੇ ਮੈਨੂੰ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ ਅੱਜ ਤੱਕ। ਤੂੰ ਕਹਿਣਾ ਭੱਜ ਚੱਲ, ਮੈਂ ਨਹੀਂ ਜਾਂਦੀ ਹੈਗੀ, ਮੈਂ ਮੇਰੇ ਪਿਓ ਦੀ ਪੱਗ ਥੋੜਾ ਰੋਲਣੀ ਆ।
ਫਿਰ ਮੇਰਾ ਕੀ ਬਣੂ? ਤੂੰ ਵੱਡੇ ਵੱਡੇ ਵਾਅਦੇ ਕਰਦੀ ਸੀ ਉਦੋਂ ਤਾਂ ਤੂੰ।
ਵਾਅਦੇ ਤਾਂ ਤੂੰ ਵੀ ਕਰਦਾ ਸੀ, ਤੂੰ ਕੀ ਘੱਟ ਕੀਤੇ ਆ? ਉਹ ਤਾਂ ਤੂੰ ਕਹਿੰਦੀ ਕਹਿੰਦਾ ਮੇਰੀ ਮਾਂ ਨੂੰ ਮਨਾ ਲੂ, ਮੇਰੇ ਪਿਓ ਨੂੰ ਮਨਾ ਲੂ, ਫਿਰ ਮਨਾ ਲਾ ਨਾ ਹੁਣ ਉਹਨਾਂ ਨੂੰ।
ਉਹ ਕੋਈ ਗੱਲ ਨਹੀਂ, ਮਨਾ ਲੂੰਗਾ ਉਹਨਾਂ ਨੂੰ ਤਾਂ ਮੈਂ।
ਆਹੀ ਗੱਲ ਕਹਿੰਦੇ ਨੂੰ ਨਾ ਤੈਨੂੰ ਸਾਲ ਹੋ ਗਿਆ ਪੂਰਾ।
ਤੂੰ ਕੋਈ ਗੱਲ ਨਹੀਂ ਯਾਰ, ਰਿਸ਼ਤੇ ਤਾਂ ਛੱਡ ਤੂੰ ਇਹਦੀ ਗੱਲ, ਤੇ ਚੱਲ ਕਿਤੇ ਘੁੰਮਣ ਚੱਲੀਏ।
ਨਹੀਂ ਮੈਂ ਨਹੀਂ ਜਾਣਾ ਹੈਗਾ ਕਿਤੇ, ਠੀਕ ਹੈ? ਮੇਰਾ ਪਹਿਲੇ ਹੀ ਮੂਡ ਨਹੀਂ ਹੈਗਾ।
ਕਿਉਂ?
ਮੈਂ ਤਾਂ ਕਾਲਜ ਵੀ ਨਹੀਂ ਆਉਣਾ ਸੀਗਾ, ਮੈਨੂੰ ਫੇਰ ਵੀ ਐਂ ਹੋ ਗਿਆ, ਮੈਂ ਬਾਪੂ ਮੈਨੂੰ ਬਾਹਲਾ ਕਹਿਣ ਲੱਗ ਗਿਆ, ਕਹਿੰਦਾ ਵਗ ਜਾ, ਕਹਿੰਦਾ। ਐਵੇਂ ਲੱਗਦਾ ਮੇ- ਮੇਰੇ ਦੋ ਪਾਸੇ ਜਾਨ ਫਸੀ ਪਈ ਹੈ, ਇੱਕ ਤੇਰੇ ਕਣੀ ਇੱਕ ਪਿਓ ਕਣੀ, ਵਿਚਾਲੇ ਫਸ ਰਹੀ ਹਾਂ ਮੈਂ ਤੁਹਾਡੇ ਦੋਨਾਂ 'ਚ। ਜੇ ਪਿਓ ਦੀ ਨਹੀਂ ਮੰਨਦੀ ਤਾਂ ਮਰਦੀ, ਜੇ ਤੇਰੀ ਮੰਨਦੀ ਤਾਂ ਮਰਦੀ। ਚੱਲ ਠੀਕ ਆ, ਜਾਨੀ ਆ ਮੈਂ ਤਾਂ, ਠੀਕ ਆ?
ਉਹ ਕਿੱਥੇ ਜਾਂਦੀ ਆ ਤੂੰ? ਗੱਲ ਤਾਂ ਸੁਣ ਮੇਰੀ।
ਓਏ ਤੂੰ ਮੇਰੀ ਬਾਂਹ ਛੱਡ, ਠੀਕ ਹੈ? ਜਾਨੀ ਹੈਗੀ ਮੈਂ ਤਾਂ, ਜਿੱਥੇ ਮੇਰਾ ਪਿਓ ਤੋਰੂਗਾ ਮੈਂ ਉੱਥੇ ਹੀ ਵਗ ਜੂੰਗੀ, ਠੀਕ ਹੈ? ਵਿਚੋਲਾ ਭੇਜਣਾ ਭੇਜ ਦੇ ਇੱਕ ਅੱਧੇ ਦਿਨ ਚ, ਨਹੀਂ ਬਸ ਫਿਰ ਜਿੱਥੇ ਮੇਰੇ ਪਿਓ ਤੋਰ ਦੂ ਮੈਂ ਤਾਂ ਉੱਥੇ ਹੀ ਵਗ ਜੂੰਗੀ, ਠੀਕ ਹੈ? ਦੇਖ ਲੈ ਤੇਰੇ ਮੂੰਹ ਕਣੀ ਕੀ ਗੱਲ ਸੁਣਾ, ਹੁਣ ਕੀ ਰਹਿ ਗਿਆ ਸੁਣਨ ਨੂੰ?
ਉਹ ਕੋਈ ਗੱਲ ਵੀ ਸੁਣੀ ਦੀ ਹੁੰਦੀ ਆ ਫਿਰ ਐਂ।
ਨਾ ਬਸ ਠੀਕ ਆ ਬਾਈ।